ਪੰਜਾਬ ਨੂੰ ਨਸ਼ੇ ਅਤੇ ਗੈਂਗਸਟਰ ਤੋਂ ਮੁਕਤੀ ਦਿਵਾਉਣ ਲਈ ਮਾਨ ਸਰਕਾਰ ਵਚਨਬੱਧ: ਮੰਤਰੀ ਕੁਲਦੀਪ ਧਾਲੀਵਾਲ। ਕਿਹਾ, ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿਆਂਗੇ, ਚਾਹੇ ਜੇਲ੍ਹਾਂ ਭਰਨੀਆਂ ਪੈ ਜਾਣ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਲਾਲ ਚੰਦ ਕਟਾਰੂਚੱਕ ਤੇ ਮਹਿੰਦਰ ਭਗਤ ਵੱਲੋਂ ਪਿੰਡ ਰੱਖਿਆ ਕਮੇਟੀਆਂ ਨਾਲ ਕੀਤੀ ਮੀਟਿੰਗ। ਪੰਜਾਬ ਵਿੱਚ ਨਸ਼ਿਆਂ ਨੂੰ ਰੋਕਣ ਲਈ ਪੱਬਾਂ ਭਾਰ ਸੂਬਾ ਸਰਕਾਰ ਵੱਲੋਂ ਯਤਨ ਕਾਫੀ ਤੇਜ਼ ਕੀਤੇ ਹੋਏ ਹਨ। ਇਸੇ ਸਿਲਸਿਲੇ ਵਿੱਚ ਸ਼ਨੀਵਾਰ ਨੂੰ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਸੁਲਤਾਨਪੁਰ ਲੋਧੀ ਕਪੂਰਥਲਾ ਰੋਡ ਸਥਿਤ ਇੱਕ ਪੈਲੇਸ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਵਿਲੇਜ ਡਿਫੈਂਸ ਕਮੇਟੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਮਹਿਮਾਨ ਵਜੋਂ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਅਤੇ ਗੁਰਸਿਮਰਨ ਸਿੰਘ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਹਾਜ਼ਰੀਨ ਸਮੂਹ ਪਿੰਡ ਰੱਖਿਆ ਕਮੇਟੀਆਂ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਜੇਕਰ ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਪਿੰਡਾਂ ਨੂੰ ਨਸ਼ਾ ਮੁਕਤ ਕਰਨਾ ਹੋਵੇਗਾ। ਨਸ਼ੇ ਖਿਲਾਫ ਵਿੱਢੀ ਯੁੱਧ ਨਸ਼ਿਆਂ ਵਿਰੁੱਧ ਜੰਗ ਵਿੱਚ ਸਾਡੀਆਂ ਪਿੰਡ ਰੱਖਿਆ ਕਮੇਟੀਆਂ ਸਭ ਤੋਂ ਵੱਡੀ ਤਾਕਤ ਹਨ ਅਤੇ ਨਸ਼ੇ ਖਿਲਾਫ ਹਰ ਪਿੰਡ ਦੀ ਪਹਿਲੀ ਕੰਧ ਉਸਦੇ ਵੀਡੀਸੀ ਮੈਂਬਰ ਹਨ। ਉਨ੍ਹਾਂ ਕਿਹਾ ਕਿ ਸੂਬੇ ਵਿੱਚ ਲੱਗੀ ਇਸ ਨਸ਼ੇ ਦੀ ਅੱਗ ਨੂੰ ਪਿਛਲੀਆਂ ਸਰਕਾਰਾਂ ਨੇ ਫੈਲਾਇਆ ਹੈ। ਉਨ੍ਹਾਂ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਨੇ ਨਾ ਸਿਰਫ ਇਸ ਮੁੱਦੇ ਤੇ ਅੱਖਾਂ ਬੰਦ ਰੱਖੀਆਂ, ਸਗੋਂ ਨਸ਼ਾ ਤਸਕਰਾਂ ਨੂੰ ਸਿਆਸੀ ਸੁਰੱਖਿਆ ਵੀ ਦਿੱਤੀ। ਇਸ ਮੌਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਬੋਲਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪਿਛਲੇ ਤਿੰਨ ਸਾਲ ਤੋਂ ਸਾਡੀ ਸਰਕਾਰ ਪਿਛਲੀਆਂ ਸਰਕਾਰਾਂ ਦੀ ਗੰਦਗੀ ਸਾਫ਼ ਕਰ ਰਹੀ ਸੀ। ਉਨ੍ਹਾਂ ਵੀਡੀਸੀ ਮੈਂਬਰਾਂ ਨੂੰ ਸੱਤ ਮਈ ਤੋਂ ਹਰ ਬਲਾਕ ਵਿੱਚ ਤਿੰਨ ਪਿੰਡ ਪ੍ਰਤੀ ਦਿਨ ਸ਼ੁਰੂ ਹੋਣ ਵਾਲੀ ਨਸ਼ਾ ਮੁਕਤੀ ਯਾਤਰਾ ਸਭਾ ਪੂਰੀ ਜ਼ਿੰਮੇਵਾਰੀ ਲੈ ਕੇ ਕਰਵਾਉਣ ਲਈ ਆਖਿਆ। ਉਨ੍ਹਾਂ ਕਿਹਾ ਕਿ ਪਹਿਲਾਂ ਨਸ਼ਾ ਤਸਕਰਾਂ ਦੇ ਫਾਰਮ ਹਾਊਸ ਬੰਨੇ ਹਨ, ਹੁਣ ਉਨ੍ਹਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਹੇ ਹਨ। ਪੰਜਾਬ ਸਰਕਾਰ ਵੱਲੋਂ ਵਿੱਢੀ ਇਸ ਨਸ਼ਿਆਂ ਖਿਲਾਫ ਮੁਹਿੰਮ ਵਿੱਚ ਸਾਡੀ ਪੁਲਿਸ ਇਕੱਲੀ ਹੀ ਇਹ ਲੜਾਈ ਨਹੀਂ ਜਿੱਤ ਸਕਦੀ। ਉਨ੍ਹਾਂ ਕਿਹਾ ਕਿ ਅਸਲ ਸਿਪਾਹੀ ਤੁਸੀਂ ਹੋ, ਜੋ ਆਪਣੇ ਪਿੰਡ ਦੀਆਂ ਗਲੀਆਂ ਨੂੰ, ਆਪਣੇ ਬੱਚਿਆਂ ਨੂੰ ਇਸ ਜ਼ਹਿਰ ਤੋਂ ਬਚਾ ਸਕਦੇ ਹੋ। ਪਿੰਡ ਰੱਖਿਆ ਕਮੇਟੀਆਂ ਨਸ਼ਿਆਂ ਵਿਰੁੱਧ ਇਸ ਲੜਾਈ ਦੀ ਪਹਿਲੀ ਕਤਾਰ ਦੇ ਯੋਧੇ ਹਨ। ਉਨ੍ਹਾਂ ਕਿਹਾ ਕਿ ਇਨ੍ਹਾਂ ਯਾਤਰਾਵਾਂ ਦੌਰਾਨ ਨਸ਼ਾ ਛੱਡ ਚੁੱਕੇ ਨੌਜਵਾਨਾਂ ਹੌਸਲਾ ਅਫਜ਼ਾਈ ਕੀਤੀ ਜਾਵੇਗੀ ਅਤੇ ਦੂਸਰੇ ਪੀੜਤ ਨੌਜਵਾਨਾਂ ਨੂੰ ਵੀ ਨਸ਼ਾ ਛੱਡਣ ਦੇ ਲਈ ਪ੍ਰੇਰਿਤ ਕੀਤਾ ਜਾਵੇਗਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੰਤਰੀ ਧਾਲੀਵਾਲ ਨੇ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਪੰਜਾਬ ਵੱਲੋਂ ਨਸ਼ਾ, ਗੈਂਗਸਟਰ ਵਿਵਾਦ ਅਤੇ ਫਿਰੌਤੀ ਮੰਗਣ ਵਾਲਿਆਂ ਦੀ ਜੜ੍ਹ ਪੁੱਟਣ ਲਈ ਵਚਨਬੱਧ ਹੈ।
ਉਨ੍ਹਾਂ ਇਹ ਵੀ ਕਿਹਾ ਕਿ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਨਾਲ ਜੇਲ੍ਹਾਂ ਵਿੱਚ ਵੱਧ ਰਹੇ ਰਸ਼ ਨੂੰ ਵੀ ਯੋਜਨਾਬੱਧ ਢੰਗ ਨਾਲ ਨਿਬੇੜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬੋਲਦਿਆਂ ਮੰਤਰੀ ਧਾਲੀਵਾਲ ਨੇ ਕਿਹਾ ਕਿ ਪੰਜਾਬ ਦੀ ਇੱਕ ਬੂੰਦ ਵੀ ਬਾਹਰ ਨਹੀਂ ਦਿੱਤੀ ਜਾਏਗੀ। ਇਸ ਦੇ ਲਈ ਚਾਹੇ ਸਾਨੂੰ ਜੇਲ੍ਹ ਭਰੋ ਅੰਦੋਲਨ ਕਿਉਂ ਨਾ ਕਰਨਾ ਪੈ ਜਾਵੇ। ਕਪੂਰਥਲਾ ਤੋਂ ਪੱਤਰਕਾਰ ਹਰਵਿੰਦਰ ਬੱਗਾ ਦੀ ਵਿਸ਼ੇਸ਼ ਰਿਪੋਰਟ।
ਪਹਿਰੇਦਾਰ ਬਣ ਕੇ ਕੰਮ ਕਰਾਂਗਾ ਕਰਾਂ ਪਿੰਡ ਵਾਰਡ ਨੂੰ ਰੋਕਾਂਗਾ, ਰੋਕਾਂਗੀ। ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ, ਬਣਾਵਾਂਗੀ। ਬੋਲੇ ਸੋ।
ਬਰੀਫ ਕਰ ਦਿਓ ਔਰ ਕੀ ਇਹ ਅ, ਜਿਸ ਤਰ੍ਹਾਂ ਤੁਸੀਂ ਤਿੰਨ ਕੈਬਨਿਟ ਮੰਤਰੀ ਇਕੱਠੇ ਹੋਏ ਹੈ, ਇਹ ਜ਼ੋਨ ਵਾਈਜ਼ ਰਨ ਹੋਏਗੀ, ਅ, ਕੋਈ ਇਹਦੀ ਕਮਾਂਡਿੰਗ ਲਏਗਾ, ਕੀ ਡਿਟੇਲ?
ਅੱਜ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਪਹਿਲੀ ਮਾਰਚ ਤੋਂ ਇਹ ਮੁਹਿੰਮ ਜਿਹੜੀ ਸ਼ੁਰੂ ਹੋਈ ਹੈ ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਸਮਗਲਰ ਜਿਹੜੇ ਫੜੇ ਗਏ ਆ, ਬਹੁਤ ਸਾਰੇ ਸਮਗਲਰਾਂ ਦਾ ਘਰ-ਬਾਰ ਜਿਹੜਾ ਜਾਇਦਾਦ ਜਿਹੜੀ ਜ਼ਬਤ ਕੀਤੀ ਗਈ ਹੈ। ਹੁਣ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਕਮੇਟੀਆਂ ਬਣੀਆਂ, ਸਾਡੇ ਮਾਨਯੋਗ ਸਰਪੰਚ ਸਾਹਿਬ, ਸਾਡੇ ਨੰਬਰਦਾਰ ਸਾਹਿਬ, ਪਿੰਡਾਂ ਦੇ ਜਿਹੜੇ ਮੋਹਤਬਰ ਸੱਜਣ, ਉਹਨਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਾ ਦੇ। ਉਹਦੇ ਤਹਿਤ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅੱਜ ਮੁੱਖ ਮੰਤਰੀ ਸਾਹਿਬ ਜਲੰਧਰ ਆਏ, ਕੱਲ੍ਹ ਉਹਨਾਂ ਅੰਮ੍ਰਿਤਸਰ ਜਾਣਾ, ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ, ਜਿੱਦਾਂ ਅੱਜ ਕਟਾਰੂ ਚੱਕ ਜੀ, ਭਗਤ ਜੀ ਮੇਰੇ ਨਾਲ ਨੇ, ਸਾਰੇ ਮੰਤਰੀ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ, ਅਸੀਂ ਓਥ ਜਿਹੜੀ ਆ ਦਵਾ ਰਹੇ। ਔਰ ਸੱਤ ਮਈ ਤੋਂ ਪੂਰੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਪੰਜਾਬ ਦੇ ਹਰ ਪਿੰਡ ਵਿੱਚ ਸਾਡੇ ਜਿਹੜੇ ਹਲਕਾ ਇੰਚਾਰਜ ਨੇ, ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਸਾਡੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਪਿੰਡਾਂ ਦੇ ਵਿੱਚ ਜਾਣਗੇ। ਅਸੀਂ ਨਸ਼ਾ ਵਿਰੋਧੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਪਿੰਡਾਂ ਦੇ ਲੋਕਾਂ ਨੂੰ ਐਡਰੈਸ ਕਰਾਂਗੇ ਔਰ ਇਦਾਂ ਹੀ ਪਿੰਡਾਂ ਦੇ ਵਿੱਚ ਓਥ ਜਿਹੜੀ ਦਵਾਵਾਂਗੇ, ਤਾਂ ਜੋ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਅਸੀਂ ਬਹੁਤ ਕੰਮ ਕਰਦੇ ਹਾਂ, ਪਰ ਇਹਨੂੰ ਜੜ੍ਹਾਂ ਤੋਂ ਖਤਮ ਕਰਨ ਵਾਸਤੇ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ। ਅਸੀਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ, ਇਹ ਪੰਜਾਬ ਦੇ ਵਿੱਚ ਲੋਕ ਲਹਿਰ ਜਿਹੜੀ ਉਹ ਬਣਾਉਣੀ ਚਾਹੁੰਦੇ, ਉਹਦੇ ਤਹਿਤ ਇਹ ਮੀਟਿੰਗਾਂ ਕਰਦੇ ਹਾਂ। ਸੋ ਬਹੁਤ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿੰਨਾ ਚੰਗਾ ਹੰਗਾਰਾ ਮਿਲ ਰਿਹਾ। ਮੈਂ ਕੱਲ੍ਹ ਫਿਰੋਜ਼ਪੁਰ ਗਿਆ ਸੀ, ਕੱਲ੍ਹ ਮੇਰੀ ਡਿਊਟੀ ਪਠਾਨਕੋਟ ਹੈ।
ਕੱਲ੍ਹ ਵੀ ਮੈਂ ਤੇ ਕਟਾਰੂ ਚੱਕ ਜੀ ਨੇ ਇਕੱਠਿਆਂ ਪਠਾਨਕੋਟ ਹੋਣਾ। ਸੋ ਸਾਡਾ ਜਿੱਥੇ ਵੀ ਜਾ ਰਹੇ ਹਾਂ, ਬਹੁਤ ਹੀ ਅੱਛਾ ਰਿਸਪੌਂਸ ਹੈ ਤੇ ਮੈਨੂੰ ਪੂਰਨ ਆਸ ਹੈ, ਦਸਾਂ ਗੁਰੂਆਂ ਦੀ ਇਹ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਇਸ ਧਰਤੀ ਤੋਂ ਜਿਹੜਾ ਕਲੰਕ ਹੈ ਨਸ਼ਿਆਂ ਦਾ, ਇਹ ਅਸੀਂ ਜਲਦੀ ਦੂਰ ਕਰਾਂਗੇ।
ਮੰਤਰੀ ਸਾਹਿਬ, ਦੋ ਇੰਪੈਕਟ ਸਾਹਮਣੇ ਆ ਰਹੇ ਨੇ ਜਿਹੜੀ ਤੇ ਇਹ ਸ਼ੁਰੂ ਕੀਤਾ ਹੈ। ਇਸ ਤੋਂ ਬਾਅਦ ਜਿਹੜੀ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉੱਥੇ ਔਰ ਨਸ਼ਾ ਮੁਕਤੀ ਕੇਂਦਰਾਂ 'ਚ ਸਟਰੈਂਥਨਿੰਗ ਦੀ ਲੋੜ ਮਹਿਸੂਸ ਹੋ ਰਹੀ ਹੈ। ਫੋਰ ਐਗਜ਼ਾਮਪਲ, ਜੇ ਕਪੂਰਥਲੇ ਦੀ ਗੱਲ ਕਰੀਏ, ਪੱਚੀ ਸੌ ਦੇ ਅਗੇਂਸਟ ਤਕਰੀਬਨ ਪੰਤਾਲੀ ਸੌ ਬੰਦਾ ਜੇਲ੍ਹ 'ਚ ਹੋ ਚੱਲਾ ਹੈ। ਇਸੇ ਤਰ੍ਹਾਂ ਨਸ਼ਾ ਮੁਕਤੀ ਕੇਂਦਰ ਨੇ, ਕਿਉਂਕਿ ਜਿਹੜੇ ਕਰ ਰਹੇ ਨੇ, ਉਹਨਾਂ ਦੀ ਸਟਰੈਂਥਨਿੰਗ ਲਈ ਵੀ ਕੋਈ ਮੈਪ ਪਲਾਨ ਹੈ?
ਨਹੀਂ, ਸਾਡਾ ਜਿਹੜਾ ਅਸੀਂ ਮਤਲਬ ਪਹਿਲਾਂ ਜਿਹੜੇ ਬਹੁਤ ਥੋੜ੍ਹੇ ਬੈੱਡ ਸੀਗੇ ਹਸਪਤਾਲਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਸਾਡੇ ਮਹਿਕਮੇ ਨੇ, ਹੈਲਥ ਡਿਪਾਰਟਮੈਂਟ ਨੇ, ਸਾਡੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਬਲਬੀਰ ਜੀ ਨੇ ਪੰਜ ਹਜ਼ਾਰ ਬੈੱਡ ਜਿਹੜਾ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਵਾਇਆ। ਤੇ ਹੁਣ ਅਸੀਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜੇਲ੍ਹਾਂ ਦੇ ਵਿੱਚ ਵੀ ਜੇ ਕੋਈ ਬੰਦੇ ਜੇਲ੍ਹਾਂ ਦੇ ਵਿੱਚ ਵੀ ਇੱਦਾਂ ਦੇ ਗਏ ਆ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਤਾਂ ਉਹਨਾਂ ਦਾ ਇਲਾਜ ਵੀ ਕਰਾਵਾਂਗੇ। ਕੋਈ ਬੰਦਾ ਇੱਦਾਂ ਦਾ ਪੰਜਾਬ 'ਚ ਜਿਹੜਾ ਵੀ ਇਲਾਜ ਕਰਾਉਣਾ ਚਾਹੁੰਦਾ ਹੋਵੇ ਸਰ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਇਲਾਜ ਕਰਾਉਣਾ ਚਾਹੁੰਦਾ ਤੇ ਸਰਕਾਰ ਨੇ ਮੇਰਾ ਇਲਾਜ ਨਹੀਂ ਕੀਤਾ। ਅਸੀਂ ਇਲਾਜ ਕਰਾਵਾਂਗੇ, ਚਾਹੇ ਉਹ ਬੰਦਾ ਜੇਲ੍ਹ 'ਚ ਹੈ, ਚਾਹੇ ਜੇਲ੍ਹ ਤੋਂ ਬਾਹਰ।
ਤੇ ਜੇਲ੍ਹਾਂ 'ਚ ਸਟਰੈਂਥ ਵੱਧ ਰਹੀ ਹੈ ਜੀ, ਜਿਹਦਾ ਮਤਲਬ ਪੱਚੀ ਸੌ ਕੈਦੀ ਰੱਖ ਸਕਦੇ ਹਾਂ, ਉੱਥੇ ਸੰਖਿਆ ਵੱਧ ਰਹੀ ਹੈ, ਉਹਨਾਂ ਨੂੰ ਵੀ ਕਿਸ ਤਰ੍ਹਾਂ ਡਾਇਵਰਟ ਕਰ?
ਨਹੀਂ, ਕੋਈ ਨਹੀਂ, ਉਹਨਾਂ ਨੂੰ ਵੀ ਕਰਾਂਗੇ ਅਸੀਂ ਸਹਿ ਸਹਿਜੇ। ਅਸੀਂ ਜੇਲ੍ਹਾਂ ਵੀ ਜਿਹੜੀਆਂ ਹੋਰ ਮਤਲਬ ਜਿਹੜੀਆਂ ਕਰਾਂਗੇ, ਪਰ ਫਿਲਹਾਲ ਓਕੇ ਆ, ਕੋਈ ਗੱਲ ਨਹੀਂ। ਥੋੜ੍ਹੀ ਜਿਹੀ ਵਧਿਆ ਕਪੈਸਿਟੀ ਉਹਦੀ, ਥੋੜ੍ਹੀ ਜਿਹੀ ਓਵਰ ਹੋਈ ਆ, ਬਟ ਠੀਕ ਚੱਲ ਰਿਹਾ, ਜੇਲ੍ਹਾਂ ਦੇ ਵਿੱਚ ਕੋਈ ਪ੍ਰੋਬਲਮ
ਸਰ, ਸਪਲਾਈ ਚੇਨ ਨੂੰ ਬ੍ਰੇਕ ਅਪ ਕਰਨ ਲਈ ਅਦਰ ਸਟੇਟਸ ਤੋਂ ਜਿਹੜੀ ਆ ਰਿਹਾ ਇਸ ਸਮਾਨ
ਨਹੀਂ। ਅਦਰ ਸਟੇਟ ਤੋਂ ਲਗਭਗ ਅਸੀਂ ਤੋੜਤਾ, ਪਰ ਪਾਕਿਸਤਾਨ ਕੰਟਰੀ ਜਿਹੜਾ ਸਾਡੇ ਬਾਰਡਰ ਵਾਲੇ ਜ਼ਿਲ੍ਹਿਆਂ ਦੇ ਵਿੱਚ, ਉਹ ਜਿਹੜਾ ਡਰੋਨ ਦੇ ਰਾਹੀਂ, ਉਹ ਜੇ ਕੁਝ ਥਾਵਾਂ ਤੇ ਸਾਨੂੰ ਸਮੱਸਿਆ ਜਿਹੜੀ ਅੱਗੋਂ ਸਟੇਟਾਂ 'ਚ ਆਉਂਦੀ ਸੀ, ਉਹ ਸਾਡੀ ਸਰਕਾਰ ਨੇ, ਸਾਡੀ ਪੁਲਿਸ ਨੇ ਜਿਹੜਾ ਉਹ ਅਸੀਂ ਲੱਕ ਤੋੜਤਾ। ਉਹ
ਕੱਲ ਸਿਹਤ ਮੰਤਰੀ ਸਾਹਿਬ ਨੇ ਵੀ
ਨਸ਼ਿਆਂ ਦੀ ਰੋਕਥਾਮ ਦੇ ਲਈ ਜਿਹੜੇ ਜਗ੍ਹਾ ਜਗ੍ਹਾ ਓਟ ਸੈਂਟਰ ਬਣਾਏ ਗਏ ਸੀ, ਕਿਤੇ ਨਾ ਕਿਤੇ ਤੁਹਾਨੂੰ ਵੀ ਲੱਗਦਾ ਕਿ ਉਹਨਾਂ ਓਟ ਸੈਂਟਰਾਂ ਦਾ ਜਿਹੜਾ ਗਲਤ ਇਸਤੇਮਾਲ ਹੋ ਰਿਹਾ ਨੌਜਵਾਨਾਂ ਦਾ?
ਨਹੀਂ, ਉਹ ਵੀ ਅਸੀਂ ਹੁਣ ਚੈੱਕ ਕਰਦੇ ਹਾਂ। ਜਿਹੜੀਆਂ ਸ਼ਿਕਾਇਤਾਂ ਮਿਲੀਆਂ ਕਿ ਉੱਥੇ ਕੁਝ ਬੰਦੇ ਨਸ਼ੇ ਦੀ ਗੋਲੀ ਲੈ ਕੇ ਮੁੜ ਕੇ ਵੇਚ ਦਿੰਦੇ ਆ, ਉਹਦਾ ਸਾਰਾ ਹੱਲ ਕਰ ਰਹੇ। ਡਾਕਟਰ ਬਲਬੀਰ ਉਹਨਾਂ ਦੀ ਇਹੀ ਡਿਊਟੀ ਲਾਈ ਹੈ। ਉਹ ਥਾਂ ਥਾਂ ਦੇ ਹਸਪਤਾਲਾਂ 'ਚ ਜਾ ਰਹੇ ਆ, ਉੱਥੇ ਸੈਂਟਰਾਂ 'ਚ ਜਾ ਰਹੇ ਆ, ਨਸ਼ਾ ਛੁਡਾਊ ਕੇਂਦਰਾਂ ਦਾ ਦੌਰਾ ਕਰ ਰਹੇ ਆ। ਜਿੱਥੇ ਵੀ ਉਹ ਸਮੱਸਿਆ ਸਮੱਸਿਆ ਦੂਰ।
ਸਿੰਥੈਟ
ਤਰਨਤਾਰਨ ਦੇ ਵਿੱਚ ਇੱਕ ਆੜ੍ਹਤੀ ਦਾ ਕਤਲ ਹੋਇਆ, ਦੱਸਿਆ ਜਾ ਰਿਹਾ ਹੈ ਕਿ ਉਹਨੂੰ ਐਕਸਟੋਰਸ਼ਨ ਦੀ ਕਾਲ ਆਈ ਸੀ। Kapurthala ਦੇ ਵਿੱਚ ਵੀ ਬੜੀ ਸਮੱਸਿਆ ਹੈ, ਕਾਰੋਬਾਰੀਆਂ ਨੂੰ ਲਗਾਤਾਰ ਜਿਹੜੀਆਂ ਐਕਸਟੋਰਸ਼ਨ ਦੀਆਂ ਕਾਲਸ ਆ ਰਹੀਆਂ।
ਅੱਜ ਕਿੰਨੀ ਤਰੀਕ ਹੈ? ਤਿੰਨ। ਜਿਹਨੇ ਅੱਜ ਉੱਥੇ ਗੋਲੀ ਮਾਰੀ ਹੈ, ਤਿੰਨ ਤਰੀਕ ਹੈ। ਮੈਨੂੰ ਆਪਣੀ ਪੁਲਿਸ ਦੇ ਉੱਤੇ ਮਾਣ ਹੈ ਕਿ ਬਸ ਅਗਲੇ ਚੌਵੀ ਘੰਟਿਆਂ 'ਚ ਜਿਹੜੇ ਆ ਕਾਤਲ ਜਿਹੜੇ, ਬੜੀ ਮਾੜੀ ਗੱਲ ਹੋਈ, ਸਵੇਰੇ ਸਵੇਰੇ ਉਹਦੇ ਆੜ੍ਹਤੀ ਤੇ ਗੋਲੀ ਮਾਰੀ ਹੈ, ਅਸੀਂ ਫੜ ਲਾਂਗੇ। ਜਿਹੜੇ ਵੀ ਬੰਦੇ ਪੰਜਾਬ ਦੇ ਵਿੱਚ, ਚਾਹੇ ਗੈਂਗਸਟਰ ਨੇ ਚਾਹੇ ਸਮਗਲਰ ਨੇ, ਸਰ, ਉਹਨਾਂ ਨੂੰ ਪੰਜਾਬ 'ਚ ਨਹੀਂ ਹੁਣ ਟਿਕਣ ਦਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਕੋਈ ਵੀ ਬੰਦਾ ਕਿ ਬੇਕਸੂਰ ਬੰਦੇ ਦਾ ਕਿ ਦਾ ਕਤਲ ਕਰਦਾ, ਕਿਸੇ ਤੇ ਗੋਲੀ ਚਲਾਉਂਦਾ, ਉਹਨੂੰ ਫੜ ਕੇ ਸਜ਼ਾ ਦੇਣ 'ਚ ਸਾਡੀ ਪੁਲਿਸ ਪੂਰੀ ਕਾਬਲ ਹੈ। ਔਰ ਤੁਸੀਂ ਦੇਖੋ, ਪਹਿਲੀ ਗੱਲ ਤਾਂ ਸ਼ਾਮ ਤੱਕ ਨਹੀਂ ਸਵੇਰ ਤੱਕ ਉਹ ਬੰਦੇ ਫੜ ਲਾਂਗੇ। ਜਿੱਥੇ ਜਿੱਥੇ ਵੀ ਇੱਦਾਂ ਦੀ ਵਾਰਦਾਤ ਹੁੰਦੀ, ਉਸੇ ਵੇਲੇ ਘੇਰਾ ਪਾ ਲਈਦਾ, ਕੋਈ ਚੱਕਰ ਨਹੀਂਗਾ। ਸਹਿਜੇ ਸਹਿਜੇ ਇਹ ਬਿਮਾਰੀ ਲੋਕਾਂ ਦੇ ਗਲੋਂ ਲੱਥ ਜੂਗੀ। ਇਹ ਬਿਮਾਰੀ ਪਿਛਲੇ ਪੱਚੀ ਤੀਹ ਸਾਲਾਂ 'ਚ ਕਾਂਗਰਸ ਅਕਾਲੀ ਜਿਹੜੇ ਆ ਉਹ ਛੱਡ ਗਏ, ਉਹਦਾ ਇਲਾਜ ਕਰ ਰਹੇ ਆ, ਸਹਿਜੇ ਸਹਿਜੇ ਉਹਦਾ ਇਲਾਜ ਹੋ ਰਿਹਾ। ਇਸ ਕਰਕੇ ਸਭ ਗੈਂਗਸਟਰ ਸਮਗਲਰ ਜਿਹੜੇ ਖਤਮ ਕਰ ਰਹੇ।
ਮੰਤਰੀ ਸਾਹਿਬ, ਹਰਿਆਣਾ ਲੀਗਲ ਪ੍ਰੋਸੀਡਿੰਗ ਵੱਲ ਵੱਧ ਰਿਹਾ ਹੈ ਪਾਣੀ ਦੇ ਮੁੱਦੇ ਨੂੰ ਲੈ ਕੇ। ਅੱਜ ਸਟੇਟਮੈਂਟ ਸੁਪਰੀਮ ਕੋਰਟ ਸੁਪਰੀਮ ਕੋਰਟ ਜਦੋਂ
ਵਾਧੇ ਕੋਈ ਨਹੀਂ, ਚੱਲਦੇ ਲੀਗਲ ਪ੍ਰੋਸੀਡਿੰਗ ਚੱਲਦੇ, ਅਸੀਂ ਵੀ ਜਾਵਾਂਗੇ। ਪਾਣੀ ਨਹੀਂ ਮਿਲਣਾ ਜੀ, ਭਾਵੇਂ ਜੋ ਮਰਜ਼ੀ। ਕੱਲ ਕਲੀਅਰ ਕਰਤਾ, ਆਲ ਪਾਰਟੀ ਮੀਟਿੰਗ ਦੇ ਵਿੱਚ ਕਲੀਅਰ ਹੋ ਗਿਆ ਕਿ ਅਸੀਂ ਪਾਣੀ ਦਾ ਇੱਕ ਤੁਪਕਾ ਨਹੀਂ ਦਿਆਂਗੇ ਜੀ। ਸਾਨੂੰ ਚਾਹੇ ਕਾਨੂੰਨੀ ਲੜਾਈ ਲੜਨੀ ਪਏ, ਜੇ ਜੇਲ੍ਹਾਂ ਪਾਉਂਦੀਆਂ ਪੈਣ, ਜੋ ਮਰਜ਼ੀ ਕਰਨਾ ਪਏ, ਸਾਡੇ ਕੋਲ ਨਾ ਪਾਣੀ ਹੈਗਾ, ਨਾ ਅਸੀਂ ਪਾਣੀ ਦੇਣਾ ਜੀ, ਇੱਕ ਦੋ ਟੁੱਕ ਗੱਲ।
ਵਿਰੋਧੀਆਂ ਦਾ ਕਹਿਣਾ ਜੇ ਐਕਟ ਦੋ ਹਜ਼ਾਰ ਇੱਕੀ ਨੂੰ ਚੱਜ ਨਾਲ ਪੇਸ਼ ਕੀਤਾ ਉਹਨਾਂ ਦਾ ਜਾਂ ਨੌਬਤ ਨਾ ਆਉਂਦੀ ਪਾਣੀ।
ਹਾਂਜੀ,
ਐਕਟ ਦੋ ਹਜ਼ਾਰ ਇੱਕੀ ਦੇ ਵਿੱਚ ਜੇ ਚੱਜ ਨਾਲ ਤੁਸੀਂ ਪੇਸ਼ ਹੋਏ ਹੁੰਦੇ, ਤੱਥ ਪੇਸ਼ ਰੱਖੇ ਹੁੰਦੇ, ਤਾਂ ਜਾਂ ਨੌਬਤ ਹੀ ਨਾ ਆਉਂਦੀ।
ਨਹੀਂ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਉਹਦਾ ਵੀ ਸਹੀ ਕੀਤਾ, ਅੱਜ ਵੀ ਸਹੀ ਕਰ ਰਹੇ, ਔਰ ਅਸੀਂ ਇਹ ਨੌਬਤ ਨਹੀਂ ਆਉਣ ਦਿਆਂਗੇ। ਜਿੱਦਾਂ ਉਹਨਾਂ ਨੇ ਚੋਰੀ ਛੁਪੇ ਕੇਂਦਰ ਨੇ, ਬੀਜੇਪੀ ਨੇ ਚੋਰੀ ਛੁਪੇ ਸਰ ਉੱਤੇ ਰਾਤ ਮੀਟਿੰਗ ਕਰਕੇ, ਰਾਤ ਬੰਦਾ ਹਟਾ ਕੇ, ਰਾਤ ਡੈਮ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਸਰ ਇਹ ਨਹੀਂ ਕਰ ਦਿਆਂਗੇ ਭਾਵੇਂ ਜੋ ਮਰਜ਼ੀ।
ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹਦਾ ਪ੍ਰਚਾਰ ਜ਼ਿਆਦਾ ਤਾਂ ਕੰਮ ਘੱਟ, ਪੰਚਾਇਤਾਂ ਤੇ ਬੋਝ ਪੈ ਰਿਹਾ ਕਹਿੰਦੇ ਇਹ ਪ੍ਰਚਾਰ ਕਰਾਉਣ ਦਾ, ਪੋਸਟਰ ਲਗਾਉਣ ਦਾ।
ਕਿਉਂ ਨਹੀਂ ਕਰ? ਪੰਚਾਇਤਾਂ ਤੇ ਕਾਹਦਾ ਬੋਝ ਪਾ ਦੇ ਜੀ?
ਬਾਕੀ
ਕੋਈ ਗੱਲ ਨਹੀਂ, ਕੋਈ ਪੰਚਾਇਤ ਤੇ ਬੋਝ ਨਹੀਂ, ਕਿਸੇ ਪੰਚਾਇਤ ਤੋਂ ਬੋਝ ਨਹੀਂ ਗਈ, ਕੋਈ ਗੱਲ ਨਹੀਂ, ਨਾ ਹੀ ਕਿਸੇ ਪੰਚਾਇਤ ਤੇ ਬੋਝ ਪਾ ਰਹੇ ਹਾਂ। ਅਸੀਂ ਆਪ ਕਰ ਰਹੇ, ਸਰਕਾਰ ਕਰ ਰਹੀ ਹੈ ਸਾਡੀ, ਸਭ ਕੁਝ ਸਰਕਾਰ ਕਰ ਰਹੀ ਹੈ, ਸਰਕਾਰ ਹਰ ਚੀਜ਼ ਕਰ ਰਹੀ ਹੈ।
ਕਹਿੰਦੇ ਸੌ ਸੌ ਪੋਸਟਰ, ਦੋ ਦੋ ਸੌ ਪੋਸਟਰ ਪਿੰਡ ਦੇ ਵਿੱਚ ਲਾਇਆ ਜਾ।
ਅਸੀਂ ਕਿਸੇ ਤੇ ਵੀ ਬੋਝ ਨਹੀਂ ਪਾਵਾਂਗੇ, ਬਟ ਪੰਚਾਇਤਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ। ਪਿੰਡਾਂ ਦੀਆਂ ਜਿਹੜੀਆਂ ਡਿਫੈਂਸ ਵਿਲੇਜ ਕਮੇਟੀਆਂ, ਉਹਨਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ, ਉਹ ਅਸੀਂ ਲੈ ਰਹੇ, ਬੋਝ ਨਹੀਂ ਕਿਸੇ ਤੇ ਬਣਾ ਕੇ ਭਾਵੇਂ ਜੋ ਮਰਜ਼ੀ।
Kapurthala ਦੇ ਵਿੱਚ
ਮੰਤਰੀ ਸਾਹਿਬ
ਬਹੁਤ ਜ਼ਰੂਰੀ ਹੈ। ਪਿੰਡਾਂ ਦੀਆਂ ਜਿਹੜੀਆਂ ਡਿਫੈਂਸ ਵਿਲੇਜ ਕਮੇਟੀਆਂ, ਉਹਨਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ, ਉਹ ਅਸੀਂ ਲੈ ਰਹੇ, ਬੋਝ ਨਹੀਂ ਕਿਸੇ ਤੇ ਬਣਾ ਕੇ ਭਾਵੇਂ ਜੋ ਮਰਜ਼ੀ।
Kapurthala ਦੇ ਵਿੱਚ ਐਸੇ ਡਰੱਗ ਪੈਡਲਰ ਨੇ ਜਿਨ੍ਹਾਂ ਦੀਆਂ ਬਹੁ ਮੰਜ਼ਲਾਂ ਇਮਾਰਤਾਂ ਨੇ।
ਮੰਤਰੀ ਸਾਹਿਬ
ਹਾਲਾਂਕਿ ਅਜੇ ਤੱਕ ਤੇ ਇੱਕ ਦੋ ਮੰਜ਼ਲਾਂ ਤੱਕ ਹੀ ਗੱਲ ਪਹੁੰਚੀ ਹੈ, ਪਰ ਅਜਿਹੀਆਂ ਕੋਠੀਆਂ, ਆਲੀਸ਼ਾਨ ਕੋਠੀਆਂ ਜਿਹੜੀਆਂ ਆਮ ਬੰਦਾ ਐਕਸਪੈਕਟ ਵੀ ਨਹੀਂ ਕਰ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਤੇ ਪੀਲਾ ਪੰਜਾ ਕਦੋਂ ਚੱਲਣ ਜਾ ਰਿਹਾ?
ਮੈਂ ਕਿਹਾ ਰੁਕੋ ਤੁਸੀਂ ਥੋੜਾ, ਹਰ ਇੱਕ ਤੇ ਪੀਲਾ ਪੰਜਾ ਚੱਲੂਗਾ ਜੀ, ਤੁਸੀਂ ਛੱਡ ਦਿਓਗਾ। ਕਾਨੂੰਨੀ ਪ- ਕਈ ਪੇਚੀਦਾ ਹੈਗੀਆਂ, ਸਾਨੂੰ ਪਤਾ ਹੈ ਕਿੰਨਾਂ ਦੀਆਂ ਵੱਡੀਆਂ, ਕਿੰਨਾਂ ਦੀਆਂ ਛੋਟੀਆਂ। ਕਾਨੂੰਨੀ ਪ੍ਰਕਿਰਿਆ ਸਾਡੀ ਪੁਲਿਸ ਪੂਰੀ ਕਰ ਰਹੀ ਆ। ਬਖਸ਼ਾਂਗੇ ਨਹੀਂ ਕਿਸੇ ਨੂੰ। ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਦੀਵੇ ਬੁਝਾ ਕੇ ਆਪਣੇ ਘਰ ਵੱਡੇ ਕੀਤੇ ਆ, ਉਹ ਸਭ ਸਭ ਢਹਿ ਢੇਰੀ ਕਰ।
ਮੰਤਰੀ ਸਾਹਿਬ ਮੰਤਰੀ ਸਾਹਿਬ ਲਿਫਟਿੰਗ ਸਮੱਸਿਆ ਹੈ, ਅੱਜ ਵੀ ਅੱਜ ਵੀ ਸਮੱਸਿਆ ਹੈ ਲਿਫਟਿੰਗ। ਕਪੂਰਥਲਾ ਦੀ ਮੰਡੀ ਦੀ ਗੱਲ ਕਰ ਲਈਏ ਜਾਂ ਹੋਰ ਮੰਡੀਆਂ ਦੀ ਗੱਲ ਕਰ ਲਈਏ ਤਾਂ ਲਿਫਟਿੰਗ ਕਿਤੇ ਨਾ ਕਿਤੇ ਸਮੱਸਿਆ ਵਿੱਚ।
ਨਾ ਨਾ, ਆ ਜਾ, ਬੱਲੇ ਬੱਲੇ ਬੁਲਾਓ, ਆ ਜਾਓ, ਆ ਜਾਓ, ਆ ਜਾਓ, ਆਓ ਆਓ।
ਬੇਸ਼ੱਕ ਜਿਹੜੀ ਅ, ਅ, ਖਰੀਦ ਪ੍ਰਕਿਰਿਆ ਪੂਰੀ ਹੋ ਗਈ ਹੈ, ਲਿਫਟਿੰਗ ਦੀ ਸਮੱਸਿਆ ਹਜੇ ਵੀ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਕਿਸਾਨ ਮੰਡੀ 'ਚ ਖੜਾ ਹੈ, ਲਿਫਟ ਨਹੀਂ ਹੋ ਰਹੀ।
ਨਹੀਂ, ਮੈਂ ਥੋੜਾ ਕਲੀਅਰ ਕਰਦਾ ਵਾਂ ਕਿ ਕਿਸਾਨ ਦੀ ਸਮੱਸਿਆ ਲਿਫਟਿੰਗ ਨਹੀਂ। ਕਿਸਾਨ ਦੀ ਦੋ ਲੋੜਾਂ ਹੁੰਦੀਆਂ ਮੰਡੀ ਦੇ ਨਾਲ। ਪਹਿਲੀ ਕਿਸਾਨ ਦੀ ਲੋੜ ਹੁੰਦੀ ਹੈ ਕਿ ਮੇਰੀ ਫਸਲ ਜਦੋਂ ਮੈਂ ਮੰਡੀ 'ਚ ਜਾਂਦਾ, ਟਾਈਮ ਸਿਰ ਚੱਕੀ ਜਾਵੇ, ਪਰਚੇਜ਼ ਕਰ ਲਈ ਜਾਵੇ। ਸੈਕੰਡ ਕਿਸਾਨ ਦੀ ਲੋੜ ਹੁੰਦੀ ਹੈ ਵੀ ਖਰੀਦੀ ਗਈ ਫਸਲ ਦਾ ਟਾਈਮ ਸਿਰ ਮੈਨੂੰ ਭੁਗਤਾਨ ਹੋ ਜਾਵੇ। ਇਹ ਦੋਨੋਂ ਗੱਲਾਂ ਬੜੀਆਂ ਮੈਰਿਟ ਤੇ ਹੈ। ਇੱਕ ਸੌ ਉੱਨੀ ਲੱਖ ਐਮਟੀ ਆਈ ਹੈ, ਇੱਕ ਸੌ ਅਠਾਰਾਂ ਲੱਖ ਅਸੀਂ ਖਰੀਦ ਲਈ ਹੈ। ਸੋ ਚੌਵੀ ਹਜ਼ਾਰ ਸੱਤ ਸੌ ਪੱਚੀ ਕਰੋੜ ਰੁਪਈਆ ਕਿਸਾਨਾਂ ਦੇ ਖਾਤੇ 'ਤੇ ਡਿਲੀਵਰ ਕਰ ਦਿੱਤਾ। ਸੋ ਲਗਭਗ ਸਾਢੇ ਛੇ ਲੱਖ ਕਿਸਾਨ ਮੰਡੀ 'ਚ ਆਇਆ। ਸੋ ਕਿਸਾਨ ਗੁੱਡ ਫੀਲ ਕਰ ਰਿਹਾ। ਕਿਸਾਨ ਮੰਡੀ 'ਚੋਂ ਵਿਹਲਾ ਕਰਕੇ ਘਰਾਂ ਨੂੰ ਤੋਰ ਦਿੱਤਾ, ਉਹਨੂੰ ਪੈਸੇ ਮਿਲ ਗਏ, ਉਹਦੀ ਫਸਲ ਖਰੀਦੀ ਗਈ। ਲਿਫਟਿੰਗ ਦਾ ਕੰਮ ਉਹ ਸਾਡਾ ਹੈਗਾ ਆ। ਸੋ ਲਿਫਟਿੰਗ ਛਪੰਜਾ ਲੱਖ ਐਮਟੀ ਦੀ ਹੋ ਗਈ ਆ। ਮੇਰੇ ਖਿਆਲ ਹਫ਼ਤੇ ਦੇ ਵਿੱਚ ਵਿੱਚ ਬਾਕੀ ਵੀ ਕਰ ਲਈ।
ਠੀਕ ਹੈ, thank you.